ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਸਾਡੇ ਪਰਿਵਾਰ ਵਿੱਚ ਬਸ ਮੈਂ ਹੀ ਸੋਹਣੀ ਸੀ ਤੇ ਜਵਾਨ ਵੀ ਸੀ। ਮੇਰੇ ਤੋਂ ਬਾਅਦ ਦੋ ਭਰਾ ਮੇਰੇ ਤੋਂ ਛੋਟੇ ਸੀ। ਕੋਈ ਚੰਗਾ ਕੰਮ ਕਾਰ ਨਹੀਂ ਕਰਦੇ ਸੀ। ਮੇਰਾ ਡੈਡੀ ਫੈਕਟਰੀ ਵਿੱਚ ਲੱਗਿਆ ਹੋਇਆ ਸੀ, ਉਹਨੂੰ ਮਹੀਨੇ ਦੀ ਤਨਖਾਹ ਮਿਲਦੀ ਸੀ। ਇਸ ਲਈ ਉਹਨਾਂ ਨੇ ਸੋਚਿਆ ਕਿ ਹੁਣ ਰਾਜ ਨੂੰ ਵਿਆਹ ਦੇਵਾਂ। ਉਹਨੇ ਫਟਾਫਟ ਮੇਰਾ ਵਿਆਹ ਕਰ ਦਿੱਤਾ ਸੀ। ਮੈਂ ਹਜੇ ਛੋਟੀ ਉਮਰ 'ਚ ਸੀ, ਮਸਾਂ 17 ਕੁ ਸਾਲ ਦੀ ਸੀ। ਮੇਰਾ ਘਰ ਵਾਲਾ 22 ਸਾਲ ਦਾ ਸੀ, ਪਰ ਮੇਰੇ ਘਰਦਿਆਂ ਨੇ ਕੋਈ ਜ਼ਿਆਦਾ ਫਰਕ ਨਾ ਸਮਝਿਆ ਤੇ ਫਟਾਫਟ ਮੈਨੂੰ ਵਿਆਹੁਣ ਵਾਲੀ ਗੱਲ ਕੀਤੀ। ਮੈਨੂੰ ਮੇਰਾ ਘਰ ਵਾਲਾ ਬਿਲਕੁਲ ਵੀ ਪਸੰਦ ਨਹੀਂ ਸੀ, ਇਸ ਲਈ ਮੈਂ ਆਪਣੇ ਵਿਆਹ ਤੋਂ ਖੁਸ਼ ਨਹੀਂ ਸੀ, ਕਿਉਂਕਿ ਮੇਰਾ ਘਰ ਵਾਲਾ ਵੀ ਸੋਹਣਾ ਨਹੀਂ ਸੀ, ਮੈਂ ਤਾਂ ਸੋਹਣੀ ਸੀ। ਮੈਂ ਆਪਣੇ ਆਪ 'ਤੇ ਬਹੁਤ ਮਾਣ ਕਰਦੀ ਹੁੰਦੀ ਸੀ ਕਿ ਮੈਂ ਬਹੁਤ ਸੋਹਣੀ ਹਾਂ, ਮੈਨੂੰ ਘਰ ਵਾਲਾ ਵੀ ਸੋਹਣਾ ਮਿਲੂਗਾ, ਪਰ ਸ਼ਾਇਦ ਰੱਬ ਨੇ ਮੇਰੀ ਕਿਸਮਤ ਵਿੱਚ ਸੋਹਣਾ ਘਰ ਵਾਲਾ ਕਿੱਥੇ ਲਿਖਿਆ ਸੀ। ਇਸ ਲਈ ਮੈਂ ਆਪਣੇ ਮਾਂ-ਪਿਓ ਦੀ ਮਰਜ਼ੀ ਦੇ ਅਨੁਸਾਰ ਵਿਆਹ ਕਰਵਾਇਆ ਤੇ ਆਪਣੇ ਸਹੁਰੇ ਘਰ ਚਲੀ ਗਈ। ਮੇਰਾ ਘਰ ਵਾਲਾ ਮੇਰੇ ਵਿਆਹ ਤੋਂ 2 ਮਹੀਨੇ ਬਾਅਦ ਬਾਹਰ ਚਲਾ ਗਿਆ। ਫਿਰ 3 ਕੁ ਮਹੀਨੇ ਬਾਅਦ ਗੁਜ਼ਰ ਗਏ ਤੇ ਬਾਅਦ ਵਿੱਚ ਮੇਰਾ ਘਰ ਵਾਲਾ ਬਾਹਰੋਂ ਆ ਗਿਆ। ਮੈਨੂੰ ਕਹਿੰਦਾ ਕਿ ਮੇਰਾ ਤੇਰੇ ਬਿਨਾਂ ਦਿਲ ਨਹੀਂ ਲੱਗਦਾ, ਇਸ ਲਈ ਮੈਂ ਬਾਹਰ ਨਹੀਂ ਰਹਿਣਾ, ਇੱਥੇ ਹੀ ਕੰਮ ਕਰਨਾ ਹੈ। ਮੇਰਾ ਘਰ ਵਾਲਾ ਹਲਵਾਈ ਦਾ ਕੰਮ ਸਿੱਖਣ ਲੱਗ ਪਿਆ ਸੀ। ਫਿਰ ਹੌਲੀ-ਹੌਲੀ ਉਹ ਹਲਵਾਈ ਦਾ ਕੰਮ ਕਰਨ ਲੱਗ ਪਿਆ। ਵੈਸੇ ਮੈਨੂੰ ਖਾਣ ਪੀਣ ਦੀ ਕੋਈ ਪ੍ਰੋਬਲਮ ਨਹੀਂ ਸੀ ਤੇ ਨਾ ਹੀ ਘਰ ਵਿੱਚ ਰਾਸ਼ਨ ਦੀ ਕੋਈ ਪ੍ਰੋਬਲਮ ਸੀ। ਮੇਰਾ ਘਰ ਵਾਲਾ ਹਰ ਇੱਕ ਚੀਜ਼ ਘਰੇ ਲਿਆ ਕੇ ਰੱਖਦਾ ਸੀ। ਮੇਰੀਆਂ ਦਰਾਣੀਆਂ ਜਠਾਣੀਆਂ ਮੇਰੇ ਵੱਲ ਵੇਖ ਕੇ ਸੜਦੀਆਂ ਹੁੰਦੀਆਂ ਸੀ, ਇਹ ਤਾਂ ਇੰਨੀ ਸੋਹਣੀ ਆ ਤੇ ਉੱਪਰੋਂ ਹਰ ਇੱਕ ਚੀਜ਼ ਇਹਨੂੰ ਘਰੇ ਮਿਲਦੀ ਆ, ਜਦ ਕਿ ਸਾਨੂੰ ਤਾਂ ਆਪਣੇ ਘਰ ਵਾਲਿਆਂ ਦੇ ਨਾਲ ਮਜ਼ਦੂਰੀ ਕਰਨੀ ਪੈਂਦੀ ਹੈ। ਮੈਂ ਘਰੇ ਰਹਿੰਦੀ ਸੀ, ਮੈਂ ਆਪਣੇ ਬੱਚਿਆਂ ਨੂੰ ਪਾਲਦੀ ਸੀ। ਮੇਰੇ ਦੋ ਬੱਚੇ ਸੀ, ਇੱਕ ਕੁੜੀ ਤੇ ਇੱਕ ਮੁੰਡਾ। ਰੱਬ ਨੇ ਮੈਨੂੰ ਬਹੁਤ ਸੋਹਣੀ ਔਲਾਦ ਦਿੱਤੀ ਸੀ, ਪਰ ਫਿਰ ਵੀ ਮੇਰੇ ਨਿਆਣਿਆਂ ਦਾ ਰੰਗ ਸਾਂਵਲਾ ਜਿਹਾ ਸੀ। ਮੈਂ ਹੀ ਇੱਕ ਗੋਰੀ ਸੀ। ਸਾਰੇ ਕਹਿੰਦੇ ਹੁੰਦੇ ਸੀ ਕਿ ਇਹਨਾਂ ਦੇ ਪਰਿਵਾਰ ਵਿੱਚ ਬਸ ਇਹਨਾਂ ਦੀ ਰਾਜ ਹੀ ਗੋਰੀ ਚਿੱਟੀ, ਬਾਕੀ ਤਾਂ ਸਾਰੇ ਰੰਗ ਰੂਪ ਦੇ ਠੀਕ ਜਿਹੇ ਆ। ਹਰ ਕੋਈ ਮੇਰੇ ਵੱਲ ਬੜੇ ਧਿਆਨ ਨਾਲ ਦੇਖਦਾ ਹੁੰਦਾ ਸੀ। ਮੈਂ ਇੰਨੀ ਸੋਹਣੀ ਸੀ, ਮੈਂ ਆਪਣੇ ਆਪ ਨੂੰ ਹੋਰ ਵੀ ਨਿਖਾਰ ਕੇ ਰੱਖਦੀ ਸੀ। ਮੈਨੂੰ ਪਤਾ ਸੀ ਕਿ ਜਿਹੜਾ ਸੋਹਣਾਪਣ ਹੈ ਉਹ ਹਰ ਕਿਸੇ ਦੇ ਮਨ ਨੂੰ ਭਾ ਜਾਂਦਾ ਹੈ ਤੇ ਇਸ ਕਰਕੇ ਮੇਰੇ ਦਿਲ ਵਿੱਚ ਕੋਈ ਮਾੜੀ ਸੋਚ ਨਹੀਂ ਸੀ, ਪਰ ਵੈਸੇ ਹੀ ਮੈਂ ਆਪਣੇ ਆਪ ਨੂੰ ਸੋਹਣਾ ਬਣਾ ਕੇ ਰੱਖਦੀ ਹੁੰਦੀ ਸੀ। ਮੈਂ ਆਪਣੀ ਕੁੜੀ ਨੂੰ ਵੀ ਬਹੁਤ ਸਵਾਰਦੀ ਸੀ, ਪਰ ਉਹ ਤਾਂ ਆਪਣੀਆਂ ਚਾਚੀਆਂ ਵਾਂਗ ਸਾਂਵਲੇ ਜਿਹੇ ਰੰਗ ਦੀ ਸੀ। ਮੈਂ ਚਾਹੁੰਦੀ ਸੀ ਕਿ ਮੇਰੀ ਕੁੜੀ ਸੋਹਣੀ ਸੁਨੱਖੀ ਹੋਵੇ, ਮੇਰੇ ਵਾਂਗ ਹੋਵੇ। ਮੇਰੀ ਇਹ ਰੀਝ ਪੂਰੀ ਨਹੀਂ ਹੋਈ ਸੀ। ਮੈਂ ਬਸ ਫਿਰ ਆਪਣੇ ਆਪ ਨੂੰ ਹੀ ਸਵਾਰ ਕੇ ਰੱਖਦੀ ਸੀ, ਨਿਆਣਿਆਂ ਨੂੰ ਵੀ ਸਵਾਰਦੀ ਸੀ, ਪਰ ਫਿਰ ਵੀ ਉਹ ਇੱਦਾਂ ਦੇ ਹੀ ਲੱਗਦੇ ਸੀ। ਮੇਰਾ ਮਨ ਜਿਹਾ ਉੱਠ ਗਿਆ ਸੀ, ਪਰ ਮੈਂ ਉਹਨਾਂ ਨੂੰ ਪਿਆਰ ਬਹੁਤ ਕਰਦੀ ਸੀ। ਅਕਸਰ ਫਿਰ ਵੀ ਮੇਰੇ ਢਿੱਡ ਦੇ ਜੰਮੇ ਹੋਏ ਬੱਚੇ ਸੀ। ਮੈਂ ਉਹਨਾਂ ਨੂੰ ਕਿੱਦਾਂ ਆਪਣੇ ਤੋਂ ਦੂਰ ਕਰ ਸਕਦੀ ਸੀ? ਮੇਰਾ ਘਰ ਵਾਲਾ ਸਾਨੂੰ ਬਹੁਤ ਪਿਆਰ ਕਰਦਾ ਹੁੰਦਾ ਸੀ। ਮੈਂ ਆਪਣੇ ਵੱਖਰੇ ਘਰ ਵਿੱਚ ਰਹਿੰਦੀ ਸੀ, ਪਰ ਫਿਰ ਵੀ ਮੇਰੀ ਸੱਸ ਤੇ ਨਨਾਣ ਮੇਰੇ 'ਤੇ ਬਹੁਤ ਜ਼ਿਆਦਾ ਕਰੜੀ ਨਜ਼ਰ ਰੱਖਦੀਆਂ ਸੀ। ਮੈਨੂੰ ਬਹੁਤ ਗੁੱਸਾ ਚੜ੍ਹਦਾ ਸੀ, ਕਿਉਂਕਿ ਉਹਨਾਂ ਨੂੰ ਮੇਰੇ 'ਤੇ ਹਮੇਸ਼ਾ ਇੱਕ ਸ਼ੱਕ ਜਿਹਾ ਰਹਿੰਦਾ ਸੀ, ਕਿਉਂਕਿ ਮੈਂ ਇਹੋ ਜਿਹੀ ਨਹੀਂ ਸੀ। ਫਿਰ ਵੀ ਉਹ ਮੇਰੇ 'ਤੇ ਸ਼ੱਕ ਕਰਦੀਆਂ ਰਹਿੰਦੀਆਂ ਸੀ। ਮੇਰੇ ਘਰ ਵਾਲੇ ਨੂੰ ਚੁਗਲੀਆਂ ਲਾਉਂਦੀਆਂ ਰਹਿੰਦੀਆਂ ਸੀ। ਮੇਰੇ ਘਰ ਵਾਲੇ ਨੂੰ ਪਤਾ ਸੀ ਕਿ ਮੈਂ ਇਹੋ ਜਿਹੀ ਨਹੀਂ। ਮੈਂ ਹਮੇਸ਼ਾ ਆਪਣੇ ਘਰ ਵਾਲੇ ਦੀ ਹੋ ਕੇ ਰਹਿਣਾ ਚਾਹੁੰਦੀ ਸੀ ਤੇ ਉਹੋ ਜਿਹੀ ਸੀ, ਪਰ ਮੇਰੀ ਸੱਸ ਤੇ ਨਨਾਣ ਨੇ ਮੇਰੇ ਘਰ ਵਾਲੇ ਨੂੰ ਮੇਰੇ ਖਿਲਾਫ ਭੜਕਾਉਣਾ ਸ਼ੁਰੂ ਕਰ ਦਿੱਤਾ। ਉਹ ਮੈਨੂੰ ਘਰ ਤੋਂ ਬਾਹਰ ਨਿਕਲਣ ਨਹੀਂ ਦਿੰਦਾ ਸੀ। ਝੱਟ ਕਹਿ ਦਿੰਦਾ ਸੀ ਕਿ ਬਾਹਰ ਨਹੀਂ ਜਾਣਾ, ਬਸ ਘਰੇ ਹੀ ਰਹਿਣਾ, ਅੰਦਰ ਅੰਦਰ ਹੀ। ਐਵੇਂ ਲੋਕਾਂ ਦੀਆਂ ਬੁਰੀਆਂ ਨਜ਼ਰਾਂ ਤੇਰੇ ਤੇ ਪੈਣਗੀਆਂ ਤਾਂ ਮੈਨੂੰ ਚੰਗਾ ਨਹੀਂ ਲੱਗੂਗਾ। ਮੇਰੇ ਘਰ ਵਾਲੇ ਦੇ ਪਹਿਲਾਂ ਮੈਨੂੰ ਇਹ ਗੱਲ ਕਦੇ ਵੀ ਨਹੀਂ ਕਹੀ ਸੀ, ਪਰ ਹੁਣ ਉਹ ਮੈਨੂੰ ਰੋਕਣ ਲੱਗ ਪਿਆ ਸੀ, ਕਿਉਂਕਿ ਮੇਰੀ ਸੱਸ ਹਮੇਸ਼ਾ ਮੇਰੇ ਘਰ ਵਾਲੇ ਦੇ ਕੰਨ ਭਰਦੀ ਰਹਿੰਦੀ ਸੀ। ਮੈਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ। ਮੈਂ ਆਂਢ ਗੁਆਂਢ ਵਿੱਚ ਬੋਲਚਾਲ ਰੱਖਦੀ ਸੀ, ਤਾਂ ਵੀ ਮੇਰੇ ਘਰ ਵਾਲੇ ਨੇ ਕਦੀ ਮੈਨੂੰ ਮਾੜਾ ਚੰਗਾ ਨਹੀਂ ਕਿਹਾ ਸੀ। ਫਿਰ ਹੌਲੀ ਹੌਲੀ ਉਹ ਮੇਰੇ 'ਤੇ ਸ਼ੱਕ ਜਿਹਾ ਕਰਨ ਲੱਗ ਪਿਆ ਸੀ। ਮੇਰੇ ਕੋਲ ਆਪਣਾ ਫੋਨ ਵੀ ਨਹੀਂ ਸੀ। ਕਦੀ ਕਦੀ ਮੈਨੂੰ ਕਹਿੰਦਾ ਸੀ, ਚੱਲ ਸਾਰੇ ਘਰ ਦੀ ਤਲਾਸ਼ੀ ਦੇ। ਮੈਂ ਉਹਨੂੰ ਕਹਿੰਦੀ ਸੀ ਕਿ ਤੈਨੂੰ ਮੇਰੇ 'ਤੇ ਯਕੀਨ ਕਿਉਂ ਨਹੀਂ ਹੁੰਦਾ? ਮੈਂ ਇਹੋ ਜਿਹੀ ਬਿਲਕੁਲ ਨਹੀਂ ਹਾਂ। ਮੇਰੇ ਦੋ ਬੱਚੇ ਆ, ਮੈਂ ਇੱਦਾਂ ਦਾ ਕੰਮ ਕਿਉਂ ਕਰੂੰਗੀ? ਪਰ ਫਿਰ ਇੱਕ ਦਿਨ ਮੇਰੇ ਘਰ ਵਾਲੇ ਨੇ ਘਰ ਦਾ ਸਾਰਾ ਸਮਾਨ ਇੱਧਰ ਉੱਧਰ ਖਿਲਾਰਨਾ ਸ਼ੁਰੂ ਕਰ ਦਿੱਤਾ। ਉਹਨੂੰ ਲੱਗਿਆ ਕਿ ਮੈਂ ਸ਼ਾਇਦ ਚੋਰੀ ਦਾ ਫੋਨ ਰੱਖ ਕੇ ਆਪਣੇ ਆਸ਼ਿਕਾਂ ਨਾਲ ਫੋਨ 'ਤੇ ਗੱਲਾਂ ਕਰਦੀ। ਇਹ ਵਹਿਮ ਉਹਨੂੰ ਮੇਰੀ ਸੱਸ ਤੇ ਨਨਾਣ ਨੇ ਪਾ ਦਿੱਤਾ ਸੀ। ਰਾਜ 'ਤੇ ਨਜ਼ਰ ਰੱਖਿਆ ਕਰ ਸੋਹਣੀਆ, ਹੋਰ ਨਾ ਕਿਤੇ ਨਾ ਕਿਤੇ ਆਪਣੀ ਬੇਇੱਜ਼ਤੀ ਹੋ ਜਾਵੇ। ਪਰ ਮੇਰੇ ਘਰ ਵਾਲੇ ਨੇ ਮੇਰੀ ਇੱਕ ਨਹੀਂ ਸੁਣੀ। ਘਰੇ ਬਹੁਤ ਖਿਲਾਰਾ ਪਾ ਦਿੱਤਾ ਸੀ, ਜਿਹਨੂੰ ਦੁਬਾਰਾ ਸਾਂਭਣ 'ਤੇ ਮੈਨੂੰ ਪੂਰਾ ਦਿਨ ਲੱਗ ਗਿਆ ਸੀ। ਸਾਰਾ ਦਿਨ ਮੈਂ ਕੰਮ ਕਰਦੀ ਰਹੀ ਤੇ ਹੰਭ ਗਈ ਸੀ। ਆਖਿਰ ਮੇਰੇ ਘਰ ਵਾਲਾ ਮੇਰੀ ਤਲਾਸ਼ੀ ਲੈਣ ਲੱਗ ਪਿਆ। ਮੈਂ ਉਹਨੂੰ ਧੱਕਾ ਮਾਰਿਆ। ਮੈਂ ਉਹਨੂੰ ਕਿਹਾ ਕਿ ਖਬਰਦਾਰ ਜੇ ਮੈਨੂੰ ਇਸ ਤਰ੍ਹਾਂ ਹੱਥ ਲਾਇਆ। ਜੇ ਮੈਂ ਇਹੋ ਜਿਹੀ ਹੁੰਦੀ ਤਾਂ ਤੇਰੇ ਕਦੀ ਨਾ ਵੱਸਦੀ। ਅੱਜ ਤੂੰ ਕਿਸੇ ਸੋਹਣੇ ਬੰਦੇ ਨਾਲ ਜਾ ਕੇ ਰਹਿੰਦੀ। ਮੈਂ ਤੇਰੇ ਨਾਲ ਮਾੜੇ ਚੰਗੇ ਦਿਨ ਕੱਟਦੀ ਹਾਂ, ਪਰ ਫਿਰ ਵੀ ਤੂੰ ਮੇਰੇ 'ਤੇ ਸ਼ੱਕ ਕਰਦਾ। ਮੈਂ ਉਹਨੂੰ ਧੱਕਾ ਮਾਰ ਕੇ ਦੂਰ ਕੀਤਾ ਤੇ ਮੇਰੇ ਘਰ ਵਾਲੇ ਨੇ ਮੇਰੇ 'ਤੇ ਸ਼ੱਕ ਕੀਤਾ ਤੇ ਮੇਰੇ ਮੂੰਹ 'ਤੇ ਥੱਪੜ ਮਾਰ ਕੇ ਕਿਹਾ, ਜੇ ਤੂੰ ਬਿਲਕੁਲ ਸਹੀ ਆ ਤਾਂ ਤੂੰ ਆਪਣੀ ਤਲਾਸ਼ੀ ਦੇ। ਮੈਂ ਕਮਰੇ ਦੇ ਵਿੱਚ ਸੀ। ਮੈਂ ਆਪਣੇ ਸਾਰੇ ਕੱਪੜੇ ਉਤਾਰ ਦਿੱਤੇ। ਮੈਂ ਕਿਹਾ, ਦੇਖ ਲੈ ਮੇਰੇ ਕੋਲ ਕੀ ਆ। ਤੇਰੀ ਮਾਂ ਤੇ ਭੈਣ ਨੇ ਤੇਰਾ ਘਰ ਨਹੀਂ ਵਸਣ ਦੇਣਾ। ਬਸ ਉਹਨਾਂ ਨੂੰ ਤਾਂ ਮੇਰੇ ਤੋਂ ਜੈਲਸ ਹੁੰਦੀ ਹੈ, ਇਸ ਲਈ ਉਹ ਤੇਰੇ ਕੰਨ ਭਰਦੀਆਂ ਰਹਿੰਦੀਆਂ।
ਉਹਨਾਂ ਦੇ ਖਿਲਾਫ ਗੱਲਾਂ ਸੁਣ ਕੇ ਮੇਰਾ ਘਰ ਵਾਲਾ ਮੈਨੂੰ ਕੁੱਟਣ ਲੱਗ ਪਿਆ। ਮੈਨੂੰ ਬਹੁਤ ਗੁੱਸਾ ਚੜ੍ਹਿਆ। ਮੈਂ ਵੀ ਉੱਠ ਕੇ ਬਰਾਬਰ ਥੱਪੜ ਉਹਦੇ ਮੂੰਹ 'ਤੇ ਮਾਰਿਆ ਤੇ ਕਿਹਾ, ਅੱਜ ਤੋਂ ਬਾਅਦ ਮੈਨੂੰ ਜੇ ਹੱਥ ਲਾਇਆ ਤਾਂ ਦੇਖ ਲਈਂ, ਜਾਂ ਤਾਂ ਮੈਂ ਇੱਥੋਂ ਚਲੀ ਜਾਊਂਗੀ ਜਾਂ ਫਿਰ ਸਦਾ ਲਈ ਤੇਰੇ ਕੋਲੋਂ ਤਲਾਕ ਲੈ ਲਊਂਗੀ, ਤੇਰੇ ਬੱਚੇ ਵੀ ਤੈਨੂੰ ਦੇ ਦਊਂਗੀ। ਉਹ ਮੈਨੂੰ ਕਹਿਣ ਲੱਗਾ, ਤੇਰੀ ਪੱਕਾ ਕਿਸੇ ਤੇ ਗੱਲਬਾਤ ਹੋਊਗੀ, ਤੂੰ ਇਸ ਲਈ ਇਹੋ ਜਿਹੀਆਂ ਗੱਲਾਂ ਕਰਦੀ ਏਂ। ਮੈਂ ਆਪਣੇ ਘਰ ਵਾਲੇ ਦੀਆਂ ਗੱਲਾਂ ਤੋਂ ਹੈਰਾਨ ਹੁੰਦੀ ਸੀ। ਉਹ ਮੈਨੂੰ ਵਾਰੇ ਨਹੀਂ ਆਉਣ ਦਿੰਦਾ ਸੀ, ਕਦੀ ਕੁਝ ਕਹਿ ਦਿੰਦਾ, ਕਦੀ ਕੁਝ ਕਹਿ ਦਿੰਦਾ। ਅੱਧੀ ਰਾਤ ਤੱਕ ਮੇਰਾ ਕਰਕੇ ਜਾਗਦਾ ਰਹਿੰਦਾ, ਜਦੋਂ ਤੱਕ ਮੈਂ ਸੌਂ ਨਹੀਂ ਜਾਂਦੀ ਉਹ ਜਾਗਦਾ ਰਹਿੰਦਾ। ਮੈਂ ਹੈਰਾਨ ਹੁੰਦੀ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਤੂੰ ਕਿਉਂ ਮੇਰੇ ਕਰਕੇ ਆਪਣੀ ਨੀਂਦ ਖਰਾਬ ਕਰਦਾ, ਮੈਂ ਇਹੋ ਜਿਹੀ ਬਿਲਕੁਲ ਵੀ ਨਹੀਂ। ਜੇ ਤੈਨੂੰ ਮੇਰੇ 'ਤੇ ਯਕੀਨ ਨਹੀਂ ਤਾਂ ਫਿਰ ਮੇਰੇ ਨਾਲ ਰਿਸ਼ਤਾ ਹੀ ਵੀ ਤੋੜ ਦੇ ਤੇ ਤਲਾਕ ਦੇ ਦੇ, ਮੈਂ ਜਿੱਥੇ ਮਰਜ਼ੀ ਰਹਿ ਲਵਾਂ। ਮੇਰੀ ਇਹ ਗੱਲ ਸੁਣ ਕੇ ਮੇਰਾ ਘਰ ਵਾਲਾ ਕਹਿੰਦਾ, ਹਾਂ ਤੂੰ ਤਾਂ ਪਹਿਲਾਂ ਹੀ ਚਾਹੁੰਦੀ ਐ ਕਿ ਫਟਾਫਟ ਤਲਾਕ ਹੋਵੇ ਤੇ ਤੂੰ ਆਪਣੇ ਆਸ਼ਿਕ ਨਾਲ ਰਹੇ। ਇਹ ਗੱਲ ਸੁਣ ਕੇ ਮੈਂ ਰਾਤ ਨੂੰ ਆਪਣੇ ਘਰ ਵਾਲੇ ਨਾਲ ਇੰਨੀ ਲੜਾਈ ਕੀਤੀ ਕਿ ਉਹਦੇ ਮੂੰਹ 'ਤੇ ਮੈਂ ਦੁਬਾਰਾ ਫਿਰ ਇੱਕ ਵਾਰ ਥੱਪੜ ਮਾਰਿਆ। ਪਰ ਮੇਰਾ ਘਰ ਵਾਲਾ ਇੰਨਾ ਬੇਸ਼ਰਮ ਸੀ ਕਿ ਉਹਨੂੰ ਇੰਨੀ ਵੀ ਨਹੀਂ ਲੱਗਦੀ ਸੀ ਮੈਂ ਆਪਣੀ ਘਰਵਾਲੀ ਦੇ ਕੋਲੋਂ ਥੱਪੜ ਖਾ ਰਹੀ ਹਾਂ। ਫਿਰ ਵੀ ਮੈਂ ਉਹਦੇ 'ਤੇ ਮੇਰੇ 'ਤੇ ਸ਼ੱਕ ਕਰਦਾ ਰਹਿੰਦਾ। ਉਹ ਆਪਣੇ ਖਿਲਾਫ ਇੱਕ ਗੱਲ ਵੀ ਨਹੀਂ ਸੁਣਦਾ। ਮੈਂ ਵਾਰ-ਵਾਰ ਉਹਨੂੰ ਇੱਕ ਗੱਲ ਹੀ ਕਰਦਾ। ਮੇਰੀ ਸੱਸ ਤੇ ਨਨਾਣ ਮੇਰੇ ਘਰ ਵਾਲੇ ਦੇ ਕੰਨ ਭਰੇ ਹੋਏ ਸੀ। ਮੇਰੇ ਘਰ ਵਾਲੇ ਨੂੰ ਲੱਗਦਾ ਸੀ ਕਿ ਮੈਂ ਉਹਦੇ ਨਾਲ ਇਹੋ ਜਿਹਾ ਵਰਤਾਅ ਕਰਕੇ ਉਹਨੂੰ ਯਕੀਨ ਦਿਵਾਉਣਾ ਚਾਹੁੰਦੀ ਹਾਂ, ਪਰ ਮੈਂ ਸੱਚੀ ਇਹੋ ਜਿਹੀ ਬਿਲਕੁਲ ਨਹੀਂ ਸੀ। ਮੈਂ ਆਪਣਾ ਆਪ ਸਾਂਭਿਆ ਹੋਇਆ ਸੀ। ਘਰ ਪਰਿਵਾਰ ਦੀ ਵੀ ਪੂਰੀ ਦੇਖ-ਰੇਖ ਕਰਦੀ ਸੀ, ਪਰ ਮੇਰੇ ਘਰ ਵਾਲੇ ਮੇਰੀ ਇੱਜ਼ਤ ਨਹੀਂ ਕੀਤੀ। ਕਾਫੀ ਦਿਨ ਉਹ ਮੇਰੇ ਤੋਂ ਦੂਰ ਰਿਹਾ ਤੇ ਬਾਹਰ ਬਰਾਂਡੇ ਵਿੱਚ ਜਾ ਕੇ ਸੌਂਦਾ ਰਿਹਾ। ਇੱਦਾਂ ਹੀ ਇੱਕ ਮਹੀਨਾ ਹੋ ਗਿਆ ਤੇ ਮੇਰਾ ਘਰ ਵਾਲਾ ਮੇਰੇ ਕੋਲ ਨਹੀਂ ਆਇਆ ਸੀ। ਮੈਂ ਉਹਨੂੰ ਪਿਆਰ ਨਾਲ ਆਪਣੇ ਕੋਲ ਵੀ ਕਰਨਾ ਚਾਹੁੰਦੀ ਸੀ। ਮੈਂ ਆਪਣੀ ਗਲਤੀ ਦੀ ਮਾਫ਼ੀ ਵੀ ਮੰਗੀ ਸੀ, ਪਰ ਫਿਰ ਵੀ ਉਸਨੇ ਮੈਨੂੰ ਮਾਫ਼ ਨਹੀਂ ਕੀਤਾ। ਪੂਰਾ ਮਹੀਨਾ ਇੱਦਾਂ ਲੰਘ ਗਿਆ। ਮੈਂ ਹੈਰਾਨ ਹੁੰਦੀ ਸੀ ਕਿ ਮੇਰਾ ਘਰ ਵਾਲਾ ਤਾਂ ਰੋਜ਼ ਰਾਤ ਨੂੰ ਮੇਰੇ ਨਾਲ ਰੋਮਾਂਸ ਕਰਦਾ ਸੀ, ਮੇਰੇ ਨਾਲ ਬਿਨਾਂ ਕੁਝ ਕੀਤੇ ਸੌਂਦਾ ਵੀ ਨਹੀਂ ਸੀ। ਅਚਾਨਕ ਇਹਨੂੰ ਕੀ ਹੋ ਗਿਆ? ਕਿਉਂ ਮੇਰੇ 'ਤੇ ਇਹ ਇੰਨਾ ਸ਼ੱਕ ਕਰਦਾ, ਜਦ ਕਿ ਮੈਂ ਬਿਲਕੁਲ ਵੀ ਇੱਦਾਂ ਦੀ ਨਹੀਂ ਸੀ। ਇੱਕ ਦਿਨ ਮੈਂ ਆਪਣੀ ਗੁਆਂਢਣ ਦੇ ਘਰ ਗਈ। ਉਸ ਦਿਨ ਮੇਰਾ ਘਰ ਵਾਲਾ ਹਲਵਾਈ ਦਾ ਕੰਮ ਕਰਨ ਗਿਆ ਹੋਇਆ ਸੀ, ਕਿਸੇ ਦੇ ਘਰ ਵਿਆਹ ਸੀ। ਮੈਂ ਉਹਨੂੰ ਸਾਰਾ ਕੁਝ ਦੱਸਿਆ, ਮੇਰਾ ਘਰ ਵਾਲਾ ਮੇਰੇ ਨਾਲ ਇਸ ਤਰ੍ਹਾਂ ਦਾ ਵਰਤਾਅ ਕਰਦਾ ਹੈ। ਤਾਂ ਉਹ ਕਹਿਣ ਲੱਗੀ, ਤੈਨੂੰ ਗੁੱਸਾ ਕਰਨ ਦੀ ਕੋਈ ਲੋੜ ਨਹੀਂ, ਤੂੰ ਆਪਣੇ ਬੱਚੇ ਲੈ ਕੇ ਕਮਰੇ ਵਿੱਚ ਸੌਂ ਜਾਇਆ ਕਰ, ਕਿਉਂਕਿ ਤੇਰਾ ਘਰ ਵਾਲਾ ਤਾਂ ਬਾਹਰ ਕਿਸੇ ਹੋਰ ਕੁੜੀ ਨਾਲ ਆਪਣਾ ਭੁੱਸ ਪੂਰਾ ਕਰ ਲੈਂਦਾ ਹੈ, ਉਹ ਤੇਰੇ ਲਾਗੇ ਕੀ ਆਉਣਾ।
ਜਦ ਉਹਨੂੰ ਬਾਹਰ ਤੇਰੇ ਨਾਲੋਂ ਵਧੀਆ ਕੁੜੀਆਂ ਵੀ ਮਿਲ ਰਹੀਆਂ। ਮੈਂ ਹੈਰਾਨ ਹੋ ਗਈ ਸੀ ਕਿ ਇਹੋ ਜਿਹੇ ਬੰਦੇ 'ਤੇ ਵੀ ਕੁੜੀਆਂ ਮਰ ਜਾਂਦੀਆਂ। ਤਾਂ ਮੇਰੀ ਗੁਆਂਢਣ ਕਹਿਣ ਲੱਗੀ, ਕੁੜੀਆਂ ਸਿਰਫ ਪੈਸੇ ਲੈਂਦੀਆਂ, ਹੋਰ ਕੁਝ ਨਹੀਂ। ਮੈਂ ਆਪਣੇ ਘਰ ਵਾਲੇ ਤੋਂ ਹੈਰਾਨ ਹੁੰਦੀ ਸੀ। ਉਹ ਇਸ ਲਈ ਘਰੇ ਪੈਸੇ ਘੱਟ ਦਿੰਦਾ ਸੀ ਤੇ ਕਹਿੰਦਾ ਸੀ ਕਿ ਮੈਨੂੰ ਚਾਹੀਦੇ ਆ, ਮੈਨੂੰ ਕਿਤੇ ਜ਼ਰੂਰੀ ਕੰਮ, ਇਸ ਲਈ ਉਹ ਮੈਨੂੰ ਥੋੜ੍ਹੇ ਪੈਸੇ ਦੇ ਦਿੰਦਾ। ਮੈਂ ਜਿੰਨਾ ਉਹਦੇ ਕੋਲ ਹੁੰਦੀ, ਉਹ ਮੇਰੇ ਤੋਂ ਦੂਰ ਹੋ ਜਾਂਦਾ ਸੀ। ਫਿਰ ਮੇਰੇ ਦਿਮਾਗ ਵਿੱਚ ਇਹੀ ਗੱਲ ਆਈ ਕਿ ਜ਼ਰੂਰ ਕਿਤੇ ਬਾਹਰ ਖੇਹ ਖਾਂਦਾ ਹੋਊਗਾ। ਇੱਕ ਦਿਨ ਮੈਂ ਉਹਦਾ ਪਿੱਛਾ ਕਰਨਾ ਚਾਹਿਆ, ਪਰ ਉਹ ਮੋਟਰਸਾਈਕਲ 'ਤੇ ਸੀ, ਮੈਂ ਉਹਦਾ ਪਿੱਛਾ ਨਹੀਂ ਕਰ ਸਕਦੀ ਸੀ। ਪਰ ਉਸ ਦਿਨ ਮੇਰੀ ਗੁਆਂਢਣ ਨੇ ਮੈਨੂੰ ਦੱਸਿਆ ਕਿ ਤੈਨੂੰ ਉਹਦਾ ਪਿੱਛਾ ਕਰਨ ਦੀ ਵੀ ਕੋਈ ਲੋੜ ਨਹੀਂ, ਉਹ ਪੱਕਾ ਅੱਜ ਫੇਰ ਕਿਸੇ ਨੂੰ ਬਾਹਰ ਜਾ ਕੇ ਮਿਲਣ ਲਈ ਗਿਆ ਹੋਵੇਗਾ, ਕਿਉਂਕਿ ਤੇਰੀ ਸੱਸ ਤੇ ਨਨਾਣ ਨੇ ਤੇਰੇ ਤੋਂ ਉਹਦਾ ਮਨ ਚੱਕ ਦਿੱਤਾ ਹੈ, ਤੂੰ ਉਹਦੇ ਮਨੋਂ ਲੱਥ ਗਈ ਹੈ, ਉਹਨੂੰ ਲੱਗਦਾ ਹੈ ਕਿ ਤੂੰ ਬਿਲਕੁਲ ਗਲਤ ਹੈ। ਮੈਂ ਇਸ ਗੱਲ 'ਤੇ ਹੈਰਾਨ ਹੋ ਗਈ। ਮੈਂ ਕਿਹਾ ਕਿ ਮੇਰੀ ਤਾਂ ਕਿਸੇ ਨਾਲ ਕੋਈ ਗੱਲ ਨਹੀਂ, ਪਰ ਮੇਰਾ ਘਰ ਵਾਲਾ ਤਾਂ ਬਾਹਰ ਖੇਹ ਖਾਂਦਾ ਫਿਰਦਾ ਹੈ। ਉਸ ਦਿਨ ਮੈਂ ਘੱਟ ਨਹੀਂ ਕੀਤੀ। ਮੈਂ ਆਪਣੀ ਜਠਾਣੀ ਦੇ ਮੁੰਡੇ ਨੂੰ ਆਵਾਜ਼ ਮਾਰੀ ਤੇ ਉਹਨੂੰ ਕਿਹਾ ਕਿ ਮੋਟਰਸਾਈਕਲ ਲੈ ਕੇ ਆ। ਉਹ ਫਟਾਫਟ ਮੋਟਰਸਾਈਕਲ ਲੈ ਕੇ ਆਇਆ। ਮੈਂ ਉਹਦੇ ਨਾਲ ਆਪਣੇ ਘਰ ਵਾਲੇ ਦੇ ਮਗਰ ਚਲੀ ਗਈ। ਉਹ ਵਾਕਿਆ ਇੱਕ ਛੋਟੇ ਛੋਟੇ ਕਮਰਿਆਂ ਵਾਲੇ ਘਰਾਂ ਵੱਲ ਜਾ ਰਿਹਾ ਸੀ। ਉਹ ਕਿੰਨੇ ਹੀ ਇੱਦਾਂ ਦੇ ਛੋਟੇ ਛੋਟੇ ਘਰ ਬਣੇ ਹੋਏ ਸੀ ਜਿੱਥੇ ਮੇਰਾ ਘਰ ਵਾਲਾ ਚਲਾ ਗਿਆ। ਉਹਨੇ ਇੱਧਰ ਉੱਧਰ ਨਹੀਂ ਵੇਖਿਆ। ਮੈਂ ਵੀ ਇੱਕ ਸਾਈਡ 'ਤੇ ਖੜ੍ਹੀ ਹੋ ਗਈ। ਮੈਂ ਆਪਣੀ ਜਠਾਣੀ ਦੇ ਮੁੰਡੇ ਨੂੰ ਪੁੱਛਿਆ ਕਿ ਦੀਪਕ ਦੱਸ ਇਹ ਥਾਂ ਕਿੱਥੇ ਆ? ਤਾਂ ਉਹ ਕਹਿਣ ਲੱਗਾ ਕਿ ਚਾਚੀ, ਇੱਥੇ ਤਾਂ ਮੁੰਡੇ ਕੁੜੀਆਂ ਨੂੰ ਮਿਲਣ ਆਉਂਦੇ ਆ ਤੇ ਪੈਸੇ ਦੇ ਕੇ ਜਾਂਦੇ ਆ। ਇਹ ਅੱਡਾ ਹੈ ਜਿੱਥੇ ਕੁੜੀਆਂ ਜਾਂ ਫਿਰ ਲੋੜਵੰਦ ਔਰਤਾਂ ਜਿਨ੍ਹਾਂ ਨੂੰ ਨਸ਼ੇ ਵਗੈਰਾ ਕੀਤੇ ਹੁੰਦੇ ਆ, ਉਹ ਇਹੋ ਜਿਹਾ ਕੰਮ ਇੱਥੇ ਕਰਦੇ। ਮੈਂ ਹੈਰਾਨ ਹੋ ਗਈ ਸੀ ਕਿ ਮੇਰਾ ਘਰ ਵਾਲਾ ਵੀ ਇੱਦਾਂ ਦੇ ਕੰਮ ਕਰਦਾ ਹੈ। ਮੈਂ ਆਪਣੇ ਜੇਠ ਦੇ ਮੁੰਡੇ ਨੂੰ ਲੈ ਕੇ ਘਰ ਆ ਗਈ ਸੀ। ਘਰ ਆਉਣ ਤੋਂ ਪੂਰਾ 1 ਘੰਟਾ ਬਾਅਦ ਮੇਰਾ ਘਰ ਵਾਲਾ ਘਰੇ ਆਇਆ ਤਾਂ ਮੈਂ ਉਹਦੇ ਨਾਲ ਬਹੁਤ ਲੜਾਈ ਕੀਤੀ। ਮੈਂ ਉਹਦੇ ਮੂੰਹ 'ਤੇ ਦੁਬਾਰਾ ਫੇਰ ਵੱਟ ਕੇ ਥੱਪੜ ਮਾਰੇ ਤੇ ਮੇਰਾ ਘਰ ਵਾਲਾ ਮੈਨੂੰ ਕੁੱਟਣ ਲੱਗ ਪਿਆ। ਕਹਿਣ ਲੱਗਾ, ਤੂੰ ਕੌਣ ਹੁੰਦੀ ਆ ਮੇਰੇ ਥੱਪੜ ਮਾਰਨ ਵਾਲੀ? ਮੈਂ ਉਹਨੂੰ ਦੱਸਿਆ ਕਿ ਤੂੰ ਤਾਂ ਫਲਾਨੀ ਥਾਂ 'ਤੇ ਗਿਆ ਸੀ, ਮੈਂ ਤੇਰਾ ਪਿੱਛਾ ਕੀਤਾ, ਤੂੰ ਇੱਦਾਂ ਕਿਉਂ ਕਰਦਾ? ਮੈਂ ਉਹਨੂੰ ਪੂਰਾ ਟਿਕਾਣਾ ਦੱਸਿਆ ਤਾਂ ਮੇਰਾ ਘਰ ਵਾਲਾ ਹੈਰਾਨ ਹੋ ਗਿਆ। ਉਹ ਵੀ ਮੇਰੇ ਨਾਲ ਲੜਨ ਲੱਗ ਪਿਆ ਸੀ। ਉਸ ਦਿਨ ਸਾਡੇ ਘਰ ਬਹੁਤ ਲੜਾਈ ਹੋਈ। ਮੈਂ ਆਪਣੇ ਘਰ ਵਾਲੇ ਦੇ ਨਾਲ ਬਹੁਤ ਹੱਥੋਂ ਪਾਈ ਹੋਈ ਸੀ। ਇਸ ਲੜਾਈ ਵਿੱਚ ਮੇਰੇ ਸਿਰ 'ਤੇ ਸੱਟ ਲੱਗ ਗਈ ਸੀ। ਮੈਂ ਖੂਨੋ ਖੂਨ ਹੋ ਗਈ ਸੀ ਤੇ ਫਟਾਫਟ ਮੈਨੂੰ ਮੇਰੀਆਂ ਦਰਾਣੀਆਂ ਜਠਾਣੀਆਂ ਨੇ ਡਾਕਟਰ ਕੋਲ ਲੈ ਕੇ ਗਈਆਂ ਤਾਂ ਮੇਰੇ ਪੱਟੀ ਕਰਵਾਈ ਤੇ ਮੈਨੂੰ ਦਵਾਈ ਲੈ ਕੇ ਦਿੱਤੀ ਸੀ। ਮੇਰੇ ਘਰ ਵਾਲੇ ਨੂੰ ਮੇਰੀ ਕੋਈ ਪਰਵਾਹ ਨਹੀਂ ਸੀ। ਮੈਂ ਆਪਣੇ ਮਾਂ-ਪਿਓ ਨੂੰ ਫੋਨ ਕੀਤਾ ਤੇ ਮੇਰੇ ਮਾਂ-ਪਿਓ ਨੇ ਮੈਨੂੰ ਆ ਕੇ ਲੈ ਗਏ। ਉਹ ਬੱਚੇ ਵੀ ਛੱਡ ਗਏ, ਕਹਿੰਦੇ ਸੀ ਕਿ ਆਪਣੇ ਨਿਆਣੇ ਆਪ ਪਾਲੂਗਾ, ਇਹਨੂੰ ਪਤਾ ਲੱਗੂਗਾ। ਪਰ ਮੇਰੇ ਨਿਆਣੇ ਮੇਰੇ ਬਿਨਾਂ ਰੋਣ ਲੱਗ ਪਏ ਸੀ। ਮੈਂ ਫਿਰ ਵੀ ਆਪਣੇ ਨਿਆਣਿਆਂ ਨੂੰ ਆਪਣੇ ਨਾਲ ਲੈ ਕੇ ਆ ਗਈ ਸੀ। ਮੇਰੇ ਮਾਂ-ਪਿਓ ਕਹਿੰਦਾ ਸੀ ਕਿ ਹੁਣ ਅਸੀਂ ਆਪਣੀ ਕੁੜੀ ਤੁਹਾਨੂੰ ਕਦੇ ਵੀ ਨਹੀਂ ਦੇਣੀ, ਅਸੀਂ ਆਪਣੇ ਕੋਲ ਹੀ ਬੱਚਿਆਂ ਨੂੰ ਰੱਖ ਲਵਾਂਗੇ, ਉੱਥੇ ਹੀ ਪੜ੍ਹਾ ਲਿਖਾ ਲਵਾਂਗੇ। ਇਹੋ ਜਿਹੇ ਬੰਦੇ ਨਾਲ ਅਸੀਂ ਆਪਣੀ ਧੀ ਨੂੰ ਤੋਰ ਕੇ ਉਹਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਇਹਦਾ ਪਾਪ ਸਾਨੂੰ ਸਾਰੀ ਜ਼ਿੰਦਗੀ ਲੱਗਦਾ ਰਹੂਗਾ। ਅਸੀਂ ਆਪਣੀ ਧੀ ਬਾਰੇ ਕੁਝ ਸੋਚਿਆ ਕਿਉਂ ਨਹੀਂ? ਮੇਰਾ ਡੈਡੀ ਰੋਣ ਲੱਗ ਪਿਆ ਸੀ। ਅਸੀਂ ਇੱਥੋਂ ਚਲੇ ਗਏ ਸੀ ਤੇ ਮੈਂ ਆਪਣੇ ਪੇਕੇ ਘਰ ਪੂਰੇ 2 ਮਹੀਨੇ ਰਹੀ ਸੀ। ਮੇਰਾ ਘਰ ਵਾਲਾ ਮਗਰ ਫੋਨ ਕਰਕੇ ਮੇਰੇ ਕੋਲੋਂ ਮਾਫੀਆਂ ਮੰਗਦਾ ਸੀ। ਮੈਂ ਉਹਨੂੰ ਕਿਹਾ ਕਿ ਨਹੀਂ, ਤੂੰ ਆਪਣੀ ਮਾਂ ਤੇ ਭੈਣ ਦੇ ਨਾਲ ਰਹਿ, ਮੈਂ ਤੇਰੇ ਨਾਲ ਬਿਲਕੁਲ ਵੀ ਨਹੀਂ ਰਹਿਣਾ। ਮੇਰਾ ਡੈਡੀ ਮੈਨੂੰ ਕਹਿੰਦਾ ਸੀ ਕਿ ਹੁਣ ਅਸੀਂ ਤੇਰਾ ਤਲਾਕ ਕਰਵਾ ਦੇਵਾਂਗੇ, ਅਸੀਂ ਉੱਥੇ ਤੈਨੂੰ ਨਹੀਂ ਛੱਡਣਾ, ਭਾਵੇਂ ਕੁਝ ਵੀ ਹੋ ਜਾਵੇ। ਤੂੰ ਆਪਣਾ ਕੰਮ ਕਰਕੇ ਆਪਣੇ ਬੱਚੇ ਪਾਲ, ਤੈਨੂੰ ਕੋਈ ਲੋੜ ਨਹੀਂ ਇਹੋ ਜਿਹੇ ਬੰਦੇ ਕੋਲੋਂ ਛਿੱਤਰ ਖਾਣ ਦੀ। ਮੈਂ ਮੇਰੇ ਮਾਂ-ਪਿਓ ਤੇ ਮੇਰਾ ਪੂਰਾ ਖਰਚਾ ਚੱਕਦੇ ਸੀ, ਪਰ ਮੇਰਾ ਘਰ ਵਾਲਾ ਮਾਫੀਆਂ ਮੰਗਦਾ ਸੀ, ਕਹਿੰਦਾ ਸੀ ਕਿ ਆ ਜਾ। ਮੈਂ ਉਹਨੂੰ ਕਿਹਾ ਕਿ ਮੈਨੂੰ ਆਪ ਆ ਲੈ ਕੇ ਜਾ, ਨਾਲੇ ਤੈਨੂੰ ਵੀ ਪਤਾ ਲੱਗੂਗਾ ਕਿ ਕਿੱਦਾਂ ਘਰ ਵਾਲੀਆਂ ਬਿਨਾਂ ਰਹੀਦਾ। ਮੇਰਾ ਘਰ ਵਾਲਾ ਡਰਦਾ ਮੈਨੂੰ ਲੈਣ ਨਹੀਂ ਆਉਂਦਾ ਸੀ, ਕਹਿੰਦਾ ਸੀ ਕਿ ਤੂੰ ਆਪ ਹੀ ਆ ਜਾ, ਮੈਂ ਤੈਨੂੰ ਹੁਣ ਕੁਝ ਵੀ ਨਹੀਂ ਕਹਿੰਦਾ ਤੇ ਨਾ ਹੀ ਤੇਰੇ ਤੇ ਸ਼ੱਕ ਕਰੂੰ। ਮੇਰੇ ਮਾਂ-ਪਿਓ ਮੈਨੂੰ ਆਉਣ ਨਹੀਂ ਦਿੰਦੇ ਸੀ। ਮੈਂ ਇੱਕ ਦਿਨ ਘਰੇ ਇਕੱਲੀ ਬੈਠੀ ਸੀ ਕਿ ਮੇਰਾ ਘਰ ਵਾਲਾ ਮੈਨੂੰ ਵਾਰ-ਵਾਰ ਫੋਨ ਕਰਦਾ ਸੀ ਤੇ ਕਹਿੰਦਾ ਸੀ ਕਿ ਤੂੰ ਜਲਦੀ ਆ ਜਾ, ਨਹੀਂ ਤਾਂ ਮੈਂ ਕੁਝ ਖਾ ਕੇ ਮਰ ਜਾਊਂਗਾ। ਮੈਂ ਆਪਣੇ ਡੈਡੀ ਨੂੰ ਫੋਨ ਕੀਤਾ। ਮੇਰੇ ਮੰਮੀ ਡੈਡੀ ਫਟਾਫਟ ਘਰ ਆ ਗਏ ਸੀ। ਮੈਂ ਉਹਨਾਂ ਨੂੰ ਦੱਸਿਆ ਕਿ ਮੇਰਾ ਘਰ ਵਾਲਾ ਤਾਂ ਮੈਨੂੰ ਇਸ ਤਰ੍ਹਾਂ ਦੀਆਂ ਧਮਕੀਆਂ ਦਿੰਦਾ ਹੈ। ਜਦੋਂ ਮੇਰੇ ਡੈਡੀ ਨੇ ਉਹਦੇ ਨਾਲ ਗੱਲ ਕੀਤੀ ਤਾਂ ਮੇਰੇ ਘਰ ਵਾਲਾ ਕਹਿਣ ਲੱਗਾ ਕਿ ਜੇ ਅੱਜ ਰਾਜ ਘਰ ਨਾ ਆਈ ਤਾਂ ਮੈਂ ਸੱਚੀ ਕੁਝ ਖਾ ਕੇ ਮਰ ਜਾਊਂਗਾ। ਮੇਰਾ ਡੈਡੀ ਕਹਿੰਦਾ ਕਿ ਜੇ ਤੂੰ ਮਰ ਵੀ ਗਿਆ ਤਾਂ ਸਾਨੂੰ ਕੋਈ ਫਰਕ ਨਹੀਂ ਪੈਣਾ, ਤੇਰੀ ਜ਼ਿੰਦਗੀ ਹੈ, ਤੂੰ ਆਪਣੀ ਜ਼ਿੰਦਗੀ ਬਾਰੇ ਸੋਚ। ਅਸੀਂ ਆਪਣੀ ਧੀ ਨੂੰ ਤੇਰੇ ਕੋਲ ਨਹੀਂ ਆਉਣ ਦੇਣਾ ਕਿਉਂਕਿ ਤੇਰੇ ਤੇ ਸਾਨੂੰ ਕੋਈ ਯਕੀਨ ਨਹੀਂ। ਆਪਣੇ ਪਿੰਡ ਦੀ ਪੰਚਾਇਤ ਲੈ ਕੇ ਇੱਥੇ ਆ ਜਾਂ ਤੇ ਤਲਾਕ ਲੈ, ਸਾਡੀ ਧੀ ਦਾ ਖਹਿੜਾ ਛੱਡ ਦੇ, ਆਪਣੀ ਧੀ ਨੂੰ ਤੇਰੇ ਘਰ ਨਹੀਂ ਭੇਜਣਾ। ਪਰ ਮੇਰਾ ਘਰ ਵਾਲਾ ਵਾਰ-ਵਾਰ ਮੈਨੂੰ ਕਹਿੰਦਾ ਸੀ ਕਿ ਜਲਦੀ ਰਾਜ ਨੂੰ ਮੇਰੇ ਕੋਲ ਭੇਜ ਦਿਓ, ਮੈਂ ਹੁਣੇ ਹੀ ਮਰ ਜਾਊਂਗਾ। ਮੈਂ ਕਮਰੇ ਵਿੱਚ ਇਕੱਲਾ ਤੇ ਪੱਖੇ ਨਾਲ ਲਟਕ ਕੇ ਆਪਣੀ ਜਾਨ ਦੇ ਦੇਊਂਗਾ।
ਇਹਨੂੰ ਮੇਰੇ ਕੋਲ ਲੈ ਆਓ, ਮੇਰੇ ਕੋਲੋਂ ਰਹਿ ਨਹੀਂ ਹੁੰਦਾ, ਕਿਉਂਕਿ ਉਹ ਮੇਰਾ ਘਰ ਵਾਲਾ ਸੀ। ਮੈਂ ਆਪਣੇ ਡੈਡੀ ਨਾਲ ਜਿੱਦ ਕੀਤੀ ਕਿ ਇੱਕ ਵਾਰ ਜਾ ਕੇ ਦੇਖਣਾ ਚਾਹੀਦਾ ਹੈ ਕਿ ਉਹ ਕੀ ਕਰਦਾ। ਮੈਂ ਆਪਣੀ ਗੁਆਂਢਣ ਨੂੰ ਫੋਨ ਕੀਤਾ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਹਾਂ, ਤੇਰਾ ਘਰ ਵਾਲਾ ਸੱਚੀ ਕਮਰੇ ਵਿੱਚ ਬੈਠਾ ਹੈ ਤੇ ਦਰਵਾਜ਼ਾ ਨਹੀਂ ਖੋਲ੍ਹਦਾ, ਪਰ ਅੰਦਰੋਂ ਕਿਸੇ ਨਾਲ ਗੱਲ ਕਰਨ ਦੀ ਆਵਾਜ਼ ਆਉਂਦੀ ਹੈ। ਮੈਂ ਉਹਨੂੰ ਕਿਹਾ ਕਿ ਉਹ ਮੈਨੂੰ ਧਮਕੀਆਂ ਦਿੰਦਾ ਹੈ, ਜੇ ਤੂੰ ਨਾ ਆਈ ਤਾਂ ਮੈਂ ਮਰ ਜਾਊਂਗਾ। ਮੇਰੀ ਗੁਆਂਢਣ ਕਹਿੰਦੀ ਕਿ ਤੂੰ ਜਲਦੀ ਆ ਜਾ, ਇੱਦਾਂ ਕੋਈ ਪਤਾ ਨਹੀਂ ਇਹਨੂੰ ਤੇਰੇ ਬਿਨਾਂ ਘਰ ਅਜੀਬ ਲੱਗਦਾ, ਸ਼ਾਇਦ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਮੈਂ ਆਪਣੇ ਡੈਡੀ ਤੇ ਮੰਮੀ ਨੂੰ ਕਿਹਾ ਕਿ ਮੈਨੂੰ ਜਲਦੀ ਲੈ ਕੇ ਚੱਲੋ। ਮੈਂ ਫਟਾਫਟ ਆਪਣੇ ਨਿਆਣੇ ਤਿਆਰ ਕੀਤੇ ਤੇ ਆਪਣੇ ਮਾਂ-ਪਿਓ ਦੇ ਨਾਲ ਫਿਰ ਆਪਣੇ ਸਹੁਰੇ ਘਰ ਆਈ। ਤਾਂ ਮੇਰਾ ਘਰ ਵਾਲਾ ਕਮਰੇ ਵਿੱਚ ਬੈਠਾ ਸੀ ਤੇ ਮੈਂ ਆਵਾਜ਼ਾਂ ਮਾਰਦੀ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਮੈਂ ਆ ਗਈ ਹਾਂ, ਦਰਵਾਜ਼ਾ ਖੋਲ੍ਹ ਦੇ, ਤੇ ਮੇਰੇ ਘਰ ਵਾਲੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਮੈਂ ਫੋਨ ਵੀ ਕਰਦੀ ਸੀ ਪਰ ਉਹਨੇ ਫੋਨ ਵੀ ਨਹੀਂ ਚੁੱਕਿਆ। ਮੈਂ ਕਾਫੀ ਦੇਰ ਫੋਨ ਕਰਦੀ ਰਹੀ, ਸਾਰਾ ਟੱਬਰ ਦਰਵਾਜ਼ਾ ਖੜਕਾਉਂਦਾ ਰਿਹਾ ਪਰ ਮੇਰੇ ਘਰ ਵਾਲੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਮੈਂ ਘਰੋਂ ਤੁਰਨ ਵੇਲੇ ਉਹਨੂੰ ਕਿਹਾ ਸੀ ਕਿ ਮੈਂ ਘਰੋਂ ਤੁਰ ਪਈ ਹਾਂ, ਤਾਂ ਉਹ ਮੈਨੂੰ ਕਹਿੰਦਾ ਸੀ ਕਿ ਤੂੰ ਝੂਠ ਬੋਲਦੀ ਆਂ, ਤੂੰ ਹੁਣ ਨਹੀਂ ਆਉਣਾ, ਇਸ ਲਈ ਮੈਂ ਮਰ ਜਾਊਂਗਾ, ਮੈਂ ਤੇਰੇ ਤੋਂ ਆਪਣੀ ਗਲਤੀ ਦੀ ਮਾਫ਼ੀ ਮੰਗਦਾ। ਮੈਂ ਉਹਨੂੰ ਕਹਿੰਦੀ ਸੀ ਕਿ ਮੈਂ ਗੱਡੀ ਵਿੱਚ ਤੁਰ ਪਈ ਹਾਂ ਤੇ ਬੱਚੇ ਵੀ ਨਾਲ ਹੀ ਆ, ਪਰ ਮੇਰੇ ਘਰ ਵਾਲੇ ਨੇ ਸ਼ਾਇਦ ਮੇਰੀ ਗੱਲ 'ਤੇ ਯਕੀਨ ਨਹੀਂ ਕੀਤਾ। ਅਸੀਂ ਕਾਫੀ ਦੇਰ ਰਸਤੇ ਵਿੱਚ ਰਹੇ, ਸਾਨੂੰ ਘਰ ਆਉਂਦਿਆਂ ਨੂੰ ਵੀ ਇੱਕ ਘੰਟਾ ਲੱਗ ਗਿਆ ਸੀ। ਮੈਂ ਕਾਫੀ ਦੇਰ ਦਰਵਾਜ਼ਾ ਖੜਕਾਉਂਦੀ ਰਹੀ ਪਰ ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ। ਆਖਿਰ ਮੇਰੇ ਡੈਡੀ ਨੇ ਤੇ ਮੇਰੇ ਵੱਡੇ ਜੇਠ ਨੇ ਦਰਵਾਜ਼ੇ ਨੂੰ ਤੋੜ ਦਿੱਤਾ ਤਾਂ ਮੇਰਾ ਘਰ ਵਾਲਾ ਬੇਹੋਸ਼ ਹੋਇਆ ਪਿਆ ਸੀ, ਉਹਨੂੰ ਕੋਈ ਸੁਰਤ ਨਹੀਂ ਸੀ। ਫਟਾਫਟ ਚੁੱਕ ਕੇ ਉਹਨੂੰ ਹਸਪਤਾਲ ਲੈ ਕੇ ਗਏ ਤਾਂ ਡਾਕਟਰ ਨੇ ਦੱਸਿਆ ਕਿ ਉਹ ਬੇਹੋਸ਼ ਹੋ ਗਿਆ। ਜੇ ਤੁਸੀਂ ਕੁਝ ਦੇਰ ਹੋਰ ਨਾ ਲਿਆਉਂਦੇ ਤਾਂ ਇਹਨੇ ਪੱਕਾ ਮਰ ਜਾਣਾ ਸੀ, ਕਿਉਂਕਿ ਇਹਨੇ ਨਸ਼ਾ ਬਹੁਤ ਕੀਤਾ ਹੋਇਆ ਸੀ। ਮੇਰਾ ਘਰ ਵਾਲਾ ਤਾਂ ਕੋਈ ਨਸ਼ਾ ਨਹੀਂ ਕਰਦਾ ਸੀ, ਬਸ ਕਦੀ-ਕਦੀ ਸ਼ਰਾਬ ਪੀਂਦਾ ਸੀ, ਪਰ ਉਸ ਦਿਨ ਪਤਾ ਨਹੀਂ ਉਹਨੇ ਕਿਉਂ ਇੰਨਾ ਨਸ਼ਾ ਕਰ ਲਿਆ ਸੀ, ਪਤਾ ਨਹੀਂ ਕਿਹੜੀ ਗੱਲ ਉਹਦੇ ਦਿਮਾਗ ਵਿੱਚ ਬੈਠ ਗਈ ਸੀ। ਮੇਰੀ ਸੱਸ ਬਹੁਤ ਰੋਂਦੀ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਤੇਰੇ ਵਰਗੀਆਂ ਮਾਵਾਂ ਹੋਣ ਤਾਂ ਆਪਣੇ ਪੁੱਤ ਰੋਜ਼ ਮਰਵਾ ਦੇਣ, ਤੂੰ ਪਤਾ ਨਹੀਂ ਕਿਹੋ ਜਿਹੀ ਭੋਲੀ ਬਣਦੀ ਹੈ ਤੇ ਤੂੰ ਮੈਨੂੰ ਮਾੜੀ ਬਣਾ ਦਿੱਤਾ। ਮੈਂ ਇਹੋ ਜਿਹੀ ਨਹੀਂ ਆ ਤੇ ਨਹੀਂ ਸੀ, ਪਰ ਮੇਰੇ ਘਰ ਵਾਲੇ ਨੇ ਤਾਂ ਇਹੀ ਸਮਝਿਆ ਕਿ ਸ਼ਾਇਦ ਮੈਂ ਗਲਤ ਹਾਂ। ਉਹਨੇ ਮੇਰੇ ਨਾਲ ਕੀ ਕੁਝ ਨਹੀਂ ਕੀਤਾ। ਹੁਣ ਹਸਪਤਾਲ ਵਿੱਚ ਰੁਲਦੀ ਰਹਿ, ਜੇ ਉਹ ਮਰ ਗਿਆ ਤਾਂ ਮੈਂ ਆਪਣੇ ਨਿਆਣੇ ਲੈ ਕੇ ਇੱਥੋਂ ਚਲੀ ਜਾਊਂਗੀ, ਮੈਂ ਕਦੀ ਵੀ ਨਹੀਂ ਆਉਣਾ, ਇਹਦੀ ਜ਼ਿੰਮੇਵਾਰ ਤੂੰ ਹੋਵੇਂਗੀ, ਤੂੰ ਹੀ ਸਭ ਕੁਝ ਕਰਵਾਉਂਦੀ ਸੀ। ਮੈਂ ਉਹਦੇ ਨਾਲ ਲੜਦੀ ਸੀ ਤਾਂ ਮੇਰੀ ਜਠਾਣੀ ਕਹਿੰਦੀ ਸੀ ਕਿ ਤੁਸੀਂ ਇੱਥੇ ਹਸਪਤਾਲ ਵਿੱਚ ਤਮਾਸ਼ਾ ਨਾ ਬਣਾਓ।
ਜਲਦੀ ਠੀਕ ਹੋ ਜਾਵੇਗਾ, ਸਿਰਫ ਬੇਹੋਸ਼ ਹੋਇਆ, ਉਹਨੂੰ ਕੁਝ ਨਹੀਂ ਹੋਇਆ। ਪੂਰਾ ਦਿਨ ਉਹਨੂੰ ਹੋਸ਼ ਨਹੀਂ ਆਈ। ਮੈਂ ਵੀ ਰੋਂਦੀ ਸੀ, ਮੇਰੇ ਬੱਚੇ ਵੀ ਰੋਣ ਲੱਗ ਪਏ ਸੀ। ਮੇਰਾ ਮੰਮੀ ਡੈਡੀ ਮੇਰੇ ਸੱਸ ਸਹੁਰੇ ਨਾਲ ਗੁੱਸੇ ਹੁੰਦੇ ਸੀ। ਉਹ ਕਹਿੰਦੇ ਸੀ ਕਿ ਤੁਸੀਂ ਮੇਰੀ ਧੀ ਨੂੰ ਜੇ ਨਹੀਂ ਵਸਣ ਦੇਣਾ ਸੀ ਤਾਂ ਸਿੱਧਾ ਕਹਿ ਦਿੰਦੇ ਤੂੰ ਚਲੀ ਜਾ, ਇੰਨੇ ਪੰਗੇ ਪਾਉਣ ਦੀ ਕੀ ਲੋੜ ਸੀ। ਸਾਰੇ ਆਪਸ ਵਿੱਚ ਬਹਿਸ ਕਰਦੇ ਸੀ ਤੇ ਅਚਾਨਕ ਡਾਕਟਰ ਨੇ ਆ ਕੇ ਦੱਸਿਆ ਕਿ ਤੁਹਾਡਾ ਮੁੰਡਾ ਇਸ ਦੁਨੀਆ ਵਿੱਚ ਨਹੀਂ ਰਿਹਾ। ਉਹਦੀ ਨਸ਼ੇ ਦੀ ਡੋਜ਼ ਇੰਨੀ ਵੱਧ ਗਈ ਸੀ ਕਿ ਉਹਨੂੰ ਬਚਾਉਣਾ ਮੁਸ਼ਕਲ ਹੋ ਗਿਆ ਸੀ। ਉਹਨੂੰ ਨੇ ਪਤਾ ਨਹੀਂ ਕਿੰਨੇ ਟੀਕੇ ਲਾਏ ਹੋਏ ਸੀ, ਕਿੰਨਾ ਨਸ਼ਾ ਕੀਤਾ ਹੋਇਆ ਸੀ, ਉਹਨੂੰ ਬਿਲਕੁਲ ਵੀ ਆਪਣੇ ਆਪ ਦੀ ਹੋਸ਼ ਨਹੀਂ ਸੀ। ਅਸੀਂ ਆਪਣੀ ਪੂਰੀ ਕੋਸ਼ਿਸ਼ ਕੀਤੀ ਪਰ ਉਸ ਨੂੰ ਬਚਾ ਨਹੀਂ ਸਕੇ। ਇਹ ਉਸਦੀ ਕਿਸਮਤ ਸੀ। ਪਰ ਹੁਣ ਤੁਸੀਂ ਉਸਦੀ ਲਾਸ਼ ਨੂੰ ਲੈ ਜਾਵੋ, ਅਸੀਂ ਕੁਝ ਨਹੀਂ ਕਰ ਸਕਦੇ। ਇਹ ਗੱਲ ਸੁਣਦੇ ਹੀ ਮੈਂ ਉੱਥੇ ਬੈਠ ਗਈ। ਮੈਂ ਆਪਣੇ ਹੱਥ ਵਿੱਚ ਪਾਈਆਂ ਚੂੜੀਆਂ ਤੋੜ ਦਿੱਤੀਆਂ। ਮੇਰੀ ਸੱਸ ਰੋਣ ਲੱਗ ਪਈ ਸੀ, ਮੇਰੀ ਮਾਂ ਮੈਨੂੰ ਸੰਭਾਲਦੀ ਸੀ, ਮੇਰੇ ਬੱਚੇ ਵੀ ਮੇਰੇ ਕੋਲ ਸੀ। ਮੈਂ ਰੋ ਰੋ ਕੇ ਬੁਰਾ ਹਾਲ ਕਰ ਲਿਆ ਸੀ। ਮੇਰੀ ਨਨਾਣ ਮੈਨੂੰ ਕਹਿੰਦੀ ਸੀ ਕਿ ਸਭ ਕੁਝ ਤੇਰੇ ਕਰਕੇ ਹੋਇਆ, ਤੂੰ ਹੀ ਸਾਡੇ ਭਰਾ ਨੂੰ ਲੈ ਕੇ ਬਹਿ ਗਈ। ਮੈਂ ਉਹਨੂੰ ਕਿਹਾ ਕਿ ਤੁਹਾਡੀ ਵਜ੍ਹਾ ਨਾਲ ਇਹ ਸਭ ਕੁਝ ਹੋਇਆ। ਇੱਕ ਦੂਸਰੇ ਨੂੰ ਦੋਸ਼ ਦਿੰਦੀਆਂ ਸੀ, ਪਰ ਜਠਾਣੀ ਕਹਿਣ ਲੱਗੀ, ਕਿਸੇ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ, ਇਹਦੇ ਵਿੱਚ ਤੁਹਾਡੀ ਕਿਸੇ ਦੀ ਕੋਈ ਗਲਤੀ ਨਹੀਂ, ਇਹ ਤਾਂ ਸੁੱਖੇ ਨੂੰ ਚਾਹੀਦਾ ਸੀ ਕਿ ਉਹਨੇ ਇੰਨਾ ਨਸ਼ਾ ਕਿਉਂ ਕੀਤਾ। ਮੇਰਾ ਡੈਡੀ ਕਹਿੰਦਾ, ਹੁਣ ਇਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ, ਚੁੱਪ ਕਰਕੇ ਹੁਣ ਜੋ ਕਾਰ ਵਿਹਾਰ ਕਰਨੀ ਉਹ ਕਰੋ ਬਸ। ਫਿਰ ਕੀ ਸੀ, ਮੇਰੇ ਘਰ ਵਾਲੇ ਦਾ ਸੰਸਕਾਰ ਕੀਤਾ ਤੇ ਉਸ ਤੋਂ ਬਾਅਦ ਭੋਗ ਵੀ ਪੈ ਗਿਆ ਸੀ। ਮੈਂ ਆਪਣੇ ਘਰ ਵਾਲੇ ਦਾ ਘਰ ਵਿੱਚੋਂ ਹਿੱਸਾ ਲੈ ਲਿਆ ਸੀ। ਮੇਰੇ ਸੱਸ ਸਹੁਰਾ ਮੈਨੂੰ ਕਹਿੰਦੇ ਸੀ ਕਿ ਜੇ ਇੱਥੇ ਰਹੇਂਗੀ ਤਾਂ ਤੈਨੂੰ ਘਰ ਵਿੱਚ ਹਿੱਸਾ ਦੇ ਦੇਵਾਂਗੇ, ਨਹੀਂ ਤਾਂ ਤੈਨੂੰ ਇੱਥੋਂ ਕੁਝ ਨਹੀਂ ਮਿਲਦਾ। ਮੈਂ ਉਸੇ ਟਾਈਮ ਹੀ ਆਪਣੇ ਮਾਂ ਪਿਓ ਨਾਲ ਇਸ ਗੱਲ ਬਾਰੇ ਸਲਾਹ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਕਹਿਣ ਲੱਗੇ, ਤੂੰ ਇੱਥੇ ਹੀ ਰਹਿ ਲੈ, ਕਦੀ-ਕਦੀ ਉੱਥੇ ਵੀ ਰਹਿਣ ਆ ਜਾਇਆ ਕਰੀਂ, ਇਹਦਾ ਤੇਰਾ ਇੱਧਰ ਹਿੱਸਾ ਆ ਜਾਊਗਾ, ਨਾਲੇ ਇਹਨਾਂ ਦਾ ਆਪਣੇ ਪੋਤੇ-ਪੋਤੀਆਂ ਨਾਲ ਪਿਆਰ ਬਣਿਆ ਰਹੂਗਾ। ਤੈਨੂੰ ਦੂਸਰੇ ਥਾਂ ਵੀ ਅਸੀਂ ਕਿੱਥੇ ਵਿਆਹ ਕੇ ਤੋਰਾਂਗੇ ਤੇ ਇੰਨੀ ਜਲਦੀ ਕੋਈ ਚੰਗਾ ਰਿਸ਼ਤਾ ਵੀ ਨਹੀਂ ਲੱਭਣਾ, ਇਸ ਲਈ ਤੂੰ ਇੱਥੇ ਹੀ ਰਹਿ। ਮੈਂ ਆਪਣੇ ਮਾਂ-ਪਿਓ ਦੀ ਗੱਲ ਮੰਨ ਲਈ, ਆਪਣੇ ਬੱਚਿਆਂ ਦਾ ਪਾਲਣ ਕਰਨ ਲੱਗ ਪਈ। ਫਿਰ ਮੈਂ ਆਪਣੇ ਘਰ ਬਹੁਤ ਔਖੀ ਸੌਖੀ ਰਹਿਣ ਲੱਗ ਪਈ। ਫਿਰ ਇੱਕ ਦਿਨ ਮੈਨੂੰ ਕਿਸੇ ਨੇ ਪ੍ਰਪੋਜ਼ ਕਰ ਦਿੱਤਾ। ਮੈਂ ਉਹਦੇ ਨਾਲ ਆਪਣੀ ਸੈਟਿੰਗ ਕਰ ਲਈ। ਇੱਦਾਂ ਹੀ ਕਰਦੇ ਕਰਾਉਂਦੇ ਮੈਂ ਆਪਣੀ ਜ਼ਿੰਦਗੀ ਲੰਘਾਉਣ ਲੱਗ ਪਈ ਸੀ। ਮੈਂ ਸਾਰਿਆਂ ਤੋਂ ਚੋਰੀ-ਚੋਰੀ ਆਪਣੇ ਆਸ਼ਿਕ ਨੂੰ ਫੋਨ ਕਰਦੀ। ਹੌਲੀ-ਹੌਲੀ ਮੇਰੇ ਨਿਆਣੇ ਜਵਾਨ ਹੋਏ ਤਾਂ ਮੈਂ ਆਪਣੇ ਆਸ਼ਿਕ ਨੂੰ ਘਰ ਆਉਣ ਤੋਂ ਮਨ੍ਹਾ ਕੀਤਾ ਸੀ ਤੇ ਉਹਦੇ ਕੋਲ ਥੋੜ੍ਹੇ ਬਹੁਤੇ ਪੈਸੇ ਲੈ ਕੇ ਟਾਈਮ ਸਾਰ ਲੈਂਦੀ ਹੁੰਦੀ ਸੀ। ਫਿਰ ਮੇਰੇ ਨਿਆਣੇ ਪੜ੍ਹ ਲਿਖ ਕੇ ਵੱਡੇ ਹੋ ਗਏ।
ਮੇਰੀ ਕੁੜੀ ਕੈਨੇਡਾ ਚਲੀ ਗਈ ਸੀ। ਇਹਦੇ ਵਿੱਚ ਵੀ ਆਸ਼ਿਕ ਦਾ ਪੂਰਾ ਹੱਥ ਸੀ। ਉਹਨੇ ਮੇਰਾ ਬਹੁਤ ਹੀ ਸਾਥ ਦਿੱਤਾ ਸੀ। ਮੇਰਾ ਮੁੰਡਾ ਵੀ ਕੈਨੇਡਾ ਚਲਾ ਗਿਆ ਸੀ। ਮੈਂ ਹੁਣ ਘਰ ਵਿੱਚ ਇਕੱਲੀ ਰਹਿ ਗਈ ਸੀ। ਮੇਰੇ ਬੱਚੇ ਕਹਿਣ ਲੱਗੇ ਕਿ ਤੂੰ ਇੱਥੇ ਮਾਂ ਇਕੱਲੀ ਨੇ ਰਹਿ ਕੇ ਕਰਨਾ ਵੀ ਕੀ ਹੈ, ਤੂੰ ਵੀ ਸਾਡੇ ਕੋਲ ਆ ਜਾ। ਪਰ ਮੇਰਾ ਆਸ਼ਿਕ ਮੈਨੂੰ ਜਾਣ ਨਹੀਂ ਦਿੰਦਾ ਸੀ। ਮੈਂ ਉਹਨੂੰ ਬਹੁਤ ਪਿਆਰ ਕਰਦੀ ਸੀ, ਉਹ ਵੀ ਮੈਨੂੰ ਬਹੁਤ ਪਿਆਰ ਕਰਦਾ ਸੀ। ਇੱਥੋਂ ਤੱਕ ਪਹੁੰਚਣ ਦੇ ਲਈ ਉਹਨੇ ਮੇਰਾ ਬਹੁਤ ਸਾਥ ਦਿੱਤਾ। ਇੱਕ ਦਿਨ ਮੇਰੇ ਬੱਚਿਆਂ ਨੇ ਸਭ ਕੁਝ ਉਹਦੇ ਤੋਂ ਚੋਰੀ ਕੀਤਾ ਤੇ ਮੈਨੂੰ ਆਪਣੇ ਕੋਲ ਕੈਨੇਡਾ ਬੁਲਾ ਲਿਆ। ਮੈਂ ਸਿਰਫ ਆਪਣੀਆਂ ਦਰਾਣੀਆਂ ਜਠਾਣੀਆਂ ਨੂੰ ਹੀ ਦੱਸਿਆ ਸੀ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਮੈਂ ਆਪਣੇ ਆਸ਼ਿਕ ਨੂੰ ਦੱਸਿਆ ਜਾਂ ਨਹੀਂ। ਉਹਨਾਂ ਨੂੰ ਇਹ ਲੱਗਦਾ ਸੀ ਕਿ ਉਹ ਇਹਨੂੰ ਏਅਰਪੋਰਟ ਤੱਕ ਲੈ ਕੇ ਜਾਊਗਾ, ਪਰ ਮੈਂ ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗਣ ਦਿੱਤਾ ਸੀ। ਮੈਂ ਚੁੱਪ ਕਰਕੇ ਸਵੇਰੇ 3 ਵਜੇ ਘਰੋਂ ਚਲੀ ਗਈ ਸੀ। ਮੇਰਾ ਪਿੱਛਾ ਕਰਨ ਲਈ ਵੀ ਕਾਫੀ ਦੇਰ ਲੱਗ ਜਾਣੀ ਸੀ, ਇਸ ਲਈ ਮੈਂ ਆਪਣੇ ਆਸ਼ਿਕ ਤੋਂ ਚੋਰੀ-ਚੋਰੀ ਕੈਨੇਡਾ ਪਹੁੰਚ ਗਈ। ਮੈਂ ਉੱਥੇ ਜਾ ਕੇ ਫੋਨ ਕੀਤਾ ਤਾਂ ਉਹ ਕਹਿਣ ਲੱਗਿਆ ਕਿ ਅੱਜ ਤੋਂ ਤੂੰ ਮੇਰੇ ਲਈ ਮਰ ਗਈ ਆਂ ਤੇ ਮੈਂ ਤੇਰੇ ਲਈ ਮਰ ਗਿਆ, ਤੂੰ ਮੈਨੂੰ ਧੋਖਾ ਦਿੱਤਾ। ਮੈਂ ਉਹਨੂੰ ਕਿਹਾ ਕਿ ਤੂੰ ਮੈਨੂੰ ਮੇਰੇ ਬੱਚਿਆਂ ਤੋਂ ਦੂਰ ਕਰਦਾ ਸੀ, ਮੈਂ ਉਹਨਾਂ ਤੋਂ ਦੂਰ ਨਹੀਂ ਰਹਿ ਸਕਦੀ, ਇਸ ਲਈ ਮੈਂ ਤੇਰੇ ਤੋਂ ਚੋਰੀ ਇਹ ਕਦਮ ਚੁੱਕਿਆ ਤੇ ਅੱਜ ਵੀ ਮੈਂ ਕੈਨੇਡਾ ਦੇ ਵਿੱਚ ਹਾਂ। ਪਰ ਫਿਰ ਵੀ ਮੈਂ ਕਦੀ-ਕਦੀ ਆਪਣੇ ਆਸ਼ਿਕ ਨੂੰ ਫੋਨ ਲਾ ਲੈਂਦੀ ਹਾਂ ਤਾਂ ਕਿ ਉਹਨੂੰ ਇਹ ਨਾ ਲੱਗੇ ਕਿ ਮੈਂ ਉਹਦੇ ਕੋਲੋਂ ਬਹੁਤ ਸਾਰੇ ਪੈਸੇ ਹੜੱਪ ਕੇ ਲੈ ਗਈ ਤੇ ਮੈਂ ਆਪਣੇ ਬੱਚਿਆਂ ਕੋਲੋਂ ਪੈਸੇ ਲੈ ਕੇ ਉਹਨੂੰ ਦਿੰਦੀ ਰਹਿੰਦੀ ਹੁੰਦੀ ਹਾਂ। ਪਰ ਹੁਣ ਮੇਰੇ ਬੱਚਿਆਂ ਨੇ ਮੈਨੂੰ ਇਹ ਕਹਿੰਦੇ ਕਿ ਜੋ ਹੋ ਗਿਆ ਸੋ ਹੋ ਗਿਆ, ਬੀਤੇ ਵੇਲੇ ਨੂੰ ਭੁੱਲ ਜਾ, ਤੂੰ ਹੁਣ ਦੁਬਾਰਾ ਉਹਨੂੰ ਫੋਨ ਨਹੀਂ ਕਰਨਾ। ਤੇ ਮੈਂ ਆਪਣੇ ਬੱਚਿਆਂ ਦੀ ਗੱਲ ਮੰਨ ਲਈ। ਉਸ ਤੋਂ ਬਾਅਦ ਮੈਂ ਕਦੀ ਵੀ ਉਹਦੇ ਨਾਲ ਫੋਨ 'ਤੇ ਗੱਲ ਨਹੀਂ ਕੀਤੀ ਤੇ ਇਸ ਗੱਲ ਨੂੰ ਅੱਜ ਪੂਰੇ 10 ਸਾਲ ਹੋ ਗਏ। ਮੈਂ ਕਾਫੀ ਬਜ਼ੁਰਗ ਹੋ ਗਈ ਹਾਂ ਤੇ ਮੇਰੇ ਬੱਚਿਆਂ ਨੇ ਵੀ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਏ। ਮੈਂ ਸੋਚਦੀ ਹੁੰਦੀ ਸੀ ਕਿ ਰੱਬ ਨੇ ਮੇਰੀ ਕਿਸਮਤ ਕਿੱਥੋਂ ਤੋਂ ਕਿੱਥੇ ਤੱਕ ਲਿਖੀ ਸੀ, ਸ਼ਾਇਦ ਤਾਂ ਹੀ ਮੇਰਾ ਘਰ ਵਾਲਾ ਮੈਨੂੰ ਟਾਈਮ ਤੋਂ ਪਹਿਲਾਂ ਛੱਡ ਕੇ ਚਲਾ ਗਿਆ। ਰੱਬ ਨੇ ਮੇਰੀ ਕਿਸਮਤ ਕੈਨੇਡਾ ਵਿੱਚ ਲਿਖੀ ਹੋਈ ਸੀ, ਇਸ ਕਰਕੇ ਮੈਨੂੰ ਮੇਰੇ ਘਰ ਵਾਲੇ ਤੋਂ ਦੂਰ ਕਰ ਦਿੱਤਾ ਸੀ। ਮੈਂ ਰੱਬ ਅੱਗੇ ਅਰਦਾਸ ਕਰਦੀ ਸੀ ਕਿ ਮੇਰੇ ਬੱਚਿਆਂ ਨੂੰ ਹਮੇਸ਼ਾ ਰਾਜ਼ੀ ਖੁਸ਼ੀ ਰੱਖੇ ਤੇ ਉਹਨਾਂ ਨੂੰ ਕਦੇ ਵੀ ਕਿਸੇ ਮੁਸੀਬਤ ਦਾ ਸਾਹਮਣਾ ਨਾ ਦੇਖਣਾ ਪਵੇ।